ਗੁਰੂ ਸਾਹਿਬ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਿਆਰੀ ਸਾਧ ਸੰਗਤ ਜੀਓ, ਆਓ ਸਭ ਰਸਨਾ ਪਵਿੱਤਰ ਕਰੀਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਲਸੀ ਜੀ ਲਿਖਦੇ ਹਨ, ਸੁਤ ਦਾਰਾ ਔਰ ਲక్ష్ਮੀ ਪਾਪੀ ਕੇ ਵੀ ਹੋਏ, ਸੰਤ ਸਮਾਗਮ ਹਰੀ ਕਥਾ ਤੁਲਸੀ ਦੁਰਲੱਭ ਦੇਹ। ਮਿਲਣਾ ਤੁਹਾਡਾ ਵੀ ਡੇਲੀ ਕਿਸੇ ਨਾ ਕਿਸੇ ਨਾਲ ਹੁੰਦਾ ਹੈ, ਡੇਲੀ ਅਸੀਂ ਮਿਲਦੇ ਰਹਿੰਦੇ ਹਾਂ। ਆਹ ਦੀਵਾਰ ਤੋਂ ਸੜਕ ਤੇ ਚੱਲ ਜਾਈਏ, ਅਸੀਂ ਇੱਕ ਲੋਕ ਦਾ ਰੂਪ ਧਾਰਨ ਕਰ ਲੈਣਾ ਹੈ ਕਿ ਲੋਕ ਆ ਜੀ ਇਹ। ਜਿੱਦਣ ਗੁਰੂ ਦੀ ਸ਼ਰਨ ਵਿੱਚ ਆ ਗਏ, ਫਿਰ ਸੰਗਤ ਬਣ ਜਾਂਦੀ ਆ। ਸੱਚੇ ਪਾਤਸ਼ਾਹ ਇੰਨੇ ਨਿਮਰਤਾ ਵਾਲੇ, ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲੇ ਹਨ, ਇੰਨਾ ਕੋਈ ਨਹੀਂ ਮਾਣ ਬਖਸ਼ਦਾ। ਕਿਸੇ ਰਿਸ਼ਤੇਦਾਰ ਦੇ ਵੀ ਚਲ ਜਾਇਓ ਕਦੇ, ਤੁਸੀਂ ਉਹਨੂੰ ਉਹਦੀ ਜੇਬ ਵਿੱਚ ਪੈਸੇ ਵੀ ਪਾ ਦਿਓ, ਉਹਦੇ ਮੂੰਹੋਂ ਕਦੇ ਸੁਣਿਓ ਕਿ ਸੰਗਤ ਸਾਨੂੰ ਕਹਿ ਦੇ ਨਾ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ ਇਹ ਚਾਹਵੇ ਤੇ ਕਾਗੋ ਹੰਸ ਕਰ ਦਿੰਦਾ ਆ, ਜੇ ਇਹ ਚਾਹਵੇ ਤੇ ਮਿੰਟ ਵਿੱਚ ਅਮੀਰ ਵੀ ਬਣਾ ਦਿੰਦਾ ਆ, ਜੇ ਨਾ ਚਾਹਵੇ ਤੇ ਬੜਿਆਂ ਬੜਿਆਂ ਮਹਾਰਾਜਿਆਂ ਨੂੰ ਥੱਲੇ ਸੁੱਟ ਦਿੰਦਾ ਆ। ਕਿਸੇ ਸ਼ਾਇਰ ਨੇ ਕਲਮ ਨਾਲ ਲਿਖਿਆ, ਕਹਿੰਦਾ ਮਾਂ ਰੋਵੇ ਸ਼ਾਹ ਸਿਕੰਦਰ ਦੀ ਡੋਬ ਗਿਆ ਪੁੱਤ ਬੇੜੇ ਨੂੰ, ਮਾਂ ਰੋਵੇ ਸ਼ਾਹ ਸਿਕੰਦਰ ਦੀ ਡੋਬ ਗਿਆ ਪੁੱਤ ਬੇੜੇ ਨੂੰ, ਮੜੀਆਂ ਦੇ ਵਿੱਚ ਕਰੇ ਸਿਆਪਾ ਇਕੱਠਾ ਕਰਕੇ ਵਿਹੜੇ ਨੂੰ। ਇੰਨੇ ਵਿੱਚ ਆਕਾਸ਼ੋਂ ਇੱਕ ਆਵਾਜ਼ ਇੱਕ ਆਈ, ਤੂੰ ਛੱਡ ਦੇ ਝਗੜੇ ਝੇੜੇ ਨੂੰ, ਇੱਥੇ ਲੱਖਾਂ ਸਿਕੰਦਰ ਆਏ ਨੇ, ਤੂੰ ਰੋਵੇਂ ਕਿਹੜੇ ਕਿਹੜੇ ਨੂੰ। ਇਸ ਕਰਕੇ ਸਾਧ ਸੰਗਤ ਜੀ, ਕੋਈ ਮੈਂ ਮਾੜਾ ਕੰਮ ਨਹੀਂ ਕਰ ਰਿਹਾ। ਆਪ ਤਰੈ ਸਗਲੇ ਕੁਲ ਤਾਰੈ। ਨਾ ਮੈਂ ਆਪ ਕੱਪੜੇ ਪਹਿਨੇ ਆ, ਇਹ ਕਿਸੇ ਨੂੰ ਚੰਗੇ ਲੱਗੇ ਤਾਂ ਅਗਲੇ ਨੇ ਕੱਪੜੇ ਪਹਿਨਾ ਤੇ, ਚਲੋ ਪਹਿਨ ਵੀ ਲਵੇ ਬੰਦਾ ਆਪ, ਥੋੜੇ ਦਿਨ ਹੀ ਠੱਗ ਠਗਾ ਚੱਲਦਾ ਹੁੰਦਾ ਆ, ਬਹੁਤੇ ਦਿਨ ਨਹੀਂ।
ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਇਹ ਜਗ ਕਰਤਾ ਦੇਖ ਕੇ ਭਇਓ ਕਬੀਰ ਉਦਾਸ। ਕਹਿੰਦੇ ਬੰਦਿਆ ਤੇਰੇ ਥੋੜੇ ਦਿਨ ਹੀ ਚੱਲਣਾ ਹੈ, ਆਲੂਆਂ ਵਾਲੀ ਰੇਹੜੀ ਕਿੰਨੇ ਕੁ ਦਿਨ ਧੱਕਾ ਲਾਈ ਜਾਊਂਗਾ। ਪਰ ਜੇ ਗੁਰੂ ਨਾਨਕ ਦੀ ਕਿਰਪਾ ਹੋਈ, ਜੇ ਗੁਰੂ ਨਾਨਕ ਨੇ ਤੇਰੇ ਤੇ ਕਰਮ ਕੀਤਾ ਤੇ ਤਦ ਤੂੰ ਕੱਪੜੇ ਪਾ ਸਕਦਾ ਹੈ, ਨਹੀਂ ਤਾਂ ਇਹ ਗੁਰੂ ਨਾਨਕ ਦਾ ਚੋਲਾ ਆ। ਕਦੇ ਗੁਰੂ ਨਾਨਕ ਦੇ ਮੋਢਿਆਂ ਤੇ ਬਿਰਾਜੇ ਇਹ ਕੱਪੜੇ। ਇਸ ਕਰਕੇ ਸਾਧ ਸੰਗਤ ਜੀ, ਨਾ ਮੇਰਾ ਕਿਸੇ ਨਾਲ ਕੋਈ ਬੈਰ ਆ, ਨਾ ਮੇਰਾ ਕਿਸੇ ਨਾਲ ਕੋਈ ਲੈਣਾ ਨਾ ਕੋਈ ਦੇਣਾ ਆ। ਮੈਂ ਆਪ ਜੀ ਨਾਲ ਇੱਕ ਕੁੰਭ ਲਾ ਰੱਖਿਆ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਪ ਵੀ ਸੁਣੋ ਬਾਣੀ ਤੇ ਨਾਲੇ ਆਪਣੇ ਸਵਾਸਾਂ ਨੂੰ ਵੀ ਸਫਲਾ ਕਰੋ, ਨਾਲੇ ਤਨ ਦੀ ਖੁਰਾਕ ਭੋਜਨ ਵੀ ਛਕੋ ਤੇ ਮਨ ਦੀ ਖੁਰਾਕ ਭਜਨ ਵੀ ਲਾਓ। ਬਿਨ ਭਜਨ ਨਾਹੀ ਛੁਟਕਾਰਾ। ਹੁਣ ਆਪ ਜੀ ਨੂੰ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਨਾਲ ਗਿਆਨੀ ਸੰਦੀਪ ਸਿੰਘ ਜੀ ਕੁੰਟਾ ਵਾਲੇ ਆਪ ਜੀ ਨੂੰ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕਿਸੇ ਵੀ ਭਾਈ ਭੈਣ ਨੇ ਕੋਈ ਲੜਨਾ ਝਗੜਨਾ ਨਹੀਂ ਹੈਗਾ, ਨਾ ਕਿਸੇ ਦੀ ਚੁਗਲੀ, ਨਾ ਕਿਸੇ ਦੀ ਨਿੰਦਿਆ ਕਰਨੀ ਆ। ਇੱਥੇ ਇੱਕ ਹੀ ਕੰਮ ਕਰਨਾ, ਸਭੇ ਗੱਲਾਂ ਵਿਸਰ ਇੱਕੋ ਵਿਸਰ ਨਹੀਂ। ਜਿਨ ਵਿਸਰਿਆ ਦਤਾਰ ਭੋਏ ਭਾਰ ਥੀਏ। ਕਹਿੰਦਾ ਉਹਨਾਂ ਦਾ ਜ਼ਮੀਨ ਦੇ ਉੱਪਰ ਭਾਰ ਹੀ ਆ ਉਹ ਆਏ। ਇਸ ਕਰਕੇ ਮੇਰੀ ਬੇਨਤੀ ਆ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਪਿਤਾ ਸਮਾਨ ਵੀ ਬੈਠੇ ਆ, ਮੇਰੇ ਚਾਚੇ ਤਾਏ ਸਾਰੇ ਬੈਠੇ ਆ, ਤੇ ਮੇਰੀ ਬੇਨਤੀ ਆ ਸਾਰਿਆਂ ਨੇ ਮੇਰਾ ਸਾਥ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।